ਇੱਕ ਲੱਖ ਵਿਊਜ਼ ਜੇ ਹੋ ਜਾਂਦੇ ਆ ਤੇ ਸੌ ਰੁਪਇਆ ਸਿਰਫ ਇੱਕ ਬੰਦੇ ਦੇ ਹਿੱਸੇ ਆਉਣਾ ਹੈ, ਤੇ ਤੁਹਾਡੇ ਸੌ ਰੁਪਏ ਦੇ ਨਾਲ ਇਹ ਪੁੱਤ ਨੂੰ ਜ਼ਿੰਦਗੀ ਮਿਲ ਜਾਣੀ। ਤੇ ਇੰਨੇ ਸਮਰੱਥਾ ਹੈ ਨਹੀਂ ਵੀ ਇਹਦਾ ਇਲਾਜ ਕਰਵਾ ਸਕੋ, ਹੈ?
ਨਹੀਂ ਜੀ ਨਹੀਂ, ਦਸ ਹਜ਼ਾਰ ਰੁਪਈਆ ਤਨਖਾਹ ਹੈ ਜੀ ਮਹੀਨੇ ਦੀ।
ਅੱਛਾ।
ਉਹਦੇ ਵਿੱਚ ਘਰ ਦੇ ਵੀ ਖਰਚੇ ਕਰਕੇ ਹੁਣ ਛੇ ਕੁ ਮਹੀਨੇ ਤੋਂ ਜਿੱਦਾਂ ਜ਼ਿਆਦਾ ਪ੍ਰੋਬਲਮ ਆ ਗਈ ਕਿ ਪੌੜੀਆਂ ਨਹੀਂ ਖੜ੍ਹ ਚੜ੍ਹ ਸਕਦਾ ਜੀ, ਜੇ ਚੜ੍ਹਦਾ ਤਾਂ ਉਤਰ ਨਹੀਂ ਸਕਦਾ, ਜੇ ਮੱਥਾ ਵੀ ਟੇਕਦਾ ਆ, ਬਹਿੰਦਾ ਵੀ ਆ ਤੇ ਉੱਠ ਨਹੀਂ ਸਕਦਾ ਜੀ।
ਹੂੰ।
ਉਹਨਾਂ ਨੇ ਦੱਸਿਆ ਸਾਨੂੰ ਫਰੰਟ ਤੋਂ ਵੀ ਇਹਨੂੰ ਘੱਟੋ ਘੱਟ ਵੀ ਸੱਤਰ ਤੋਂ ਪਝੱਤਰ ਲੱਖ ਰੁਪਈਆ ਲੈ ਕੇ ਤੁਸੀਂ ਇਲਾਜ ਸ਼ੁਰੂ ਕਰਾ ਸਕਦੇ ਆ।
ਅੱਛਾ।
ਤੇ ਫਿਰ ਉਹਨਾਂ ਨੂੰ ਦੱਸਿਆ ਵੀ ਇੱਦਾਂ ਦਾ ਵੀ ਅਸੀਂ ਤਾਂ ਡਿਊਟੀ ਕਰਦੇ ਨਾ ਵੀ ਵੀ ਇੰਨਾ ਮਾਇਆ ਵੀ ਖਰਚ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਦੱਸਿਆ ਵੀ
ਨਾ ਨਹੀਂ ਨਹੀਂ ਭਾਈ। ਕੀ ਹਾਲ ਹੈ ਪੁੱਤ? ਆ ਹੈਂ, ਕੀ ਹੋਇਆ ਪੁੱਤ? ਹੈਂ, ਕੀ ਹੋਇਆ ਮੇਰੇ ਪੁੱਤ ਨੂੰ? ਠੀਕ ਹੈ ਤੂੰ? ਹੈਂ, ਤੇ ਤੂੰ ਕਾਹਤੇ ਰੋਂਦਾ ਏ? ਅੱਛਾ, ਤੁਸੀਂ ਠੀਕ ਹੋਣਾ ਏ? ਹੈਂ, ਤੰਦਰੁਸਤ ਹੋਣਾ ਏ? ਭੱਜਣਾ ਵੀ ਆ? ਹੈਂ, ਨਾ। ਤੇ ਚੱਲਦਾ ਚੱਲਦਾ ਗੋਡਿਆਂ ਭਾਰ ਡਿੱਗ ਜਾਂਦਾ ਤੇ ਹਾਰਟ ਦੇ ਵਿੱਚ ਵੀ ਪ੍ਰੋਬਲਮ ਹੈ, ਕਿਉਂਕਿ ਫਿਰ ਡਾਕਟਰਾਂ ਨੇ ਦੱਸਿਆ ਵੀ ਜਦੋਂ ਇਹਦੀ ਉਮਰ ਬਾਰਾਂ ਤੇਰਾਂ ਸਾਲ ਹੋ ਜਾਣੀ ਆ, ਦਸ ਸਾਲ ਤੋਂ ਪਹਿਲਾਂ ਪਹਿਲਾਂ ਇਲਾਜ ਹੈ, ਬਾਰਾਂ ਤੇਰਾਂ ਸਾਲ ਇਹਦੀ ਉਮਰ ਹੋ ਗਈ, ਫਿਰ ਇਹਨੇ ਵੀਲ ਚੇਅਰ 'ਤੇ ਆ ਜਾਣਾ। ਬਾਈ ਤੇਈ ਸਾਲ ਉਮਰ ਦੱਸਦੇ ਆ ਇਸ ਬਿਮਾਰੀ ਦੇ ਵਿੱਚ ਰਹਿੰਦੀ ਆ। ਕਿ ਮੈਂ ਠੀਕ ਹੋਣਾ ਚਾਹੁੰਦਾ, ਕਹਿ ਪੁੱਤ ਕਿ ਮੈਂ ਠੀਕ
ਠੀਕ ਹੋਣਾ ਚਾਹੁੰਦਾ, ਤੁਹਾਡੀ ਮੇਰੀ ਮਦਦ ਕਰੋ।
ਹਾਂ।
ਰਾਤ ਨੂੰ ਮੈਂ ਘਰੇ ਪਿਆ, ਇਹ ਬੱਚੇ ਦੇ ਖਿਆਲ ਆਈ ਜਾਂਦੇ ਨਾ, ਉਹ ਇੱਕ ਫੀਲਿੰਗ ਆ ਰਹੀ ਆ ਆਪਣੇ ਬੱਚੇ ਵਾਲੀ, ਮੰਨ ਲਓ ਜਿੱਦਾਂ ਸਾਡਾ ਇਹ ਬੱਚਾ ਆ, ਉਹ ਫੀਲਿੰਗ ਆ ਰਹੀ, ਕਿਉਂਕਿ ਬਾਈ ਹੁਣ ਸੇਵਾਵਾਂ ਇੰਨੇ ਚਿਰ ਤੋਂ ਕਰਦੇ ਆ, ਸੇਵਾ ਹੁੰਦੀਆਂ ਇਮੋਸ਼ਨਲ ਹੋ ਗਈ ਆ।
ਹੂੰ ਹੂੰ ਹੂੰ।
ਤੇ ਯਕੀਨ ਕਰਿਓ ਵੀ ਮਨ ਕਰੇ ਵੀ ਆਪਣਾ।
ਤੇ ਗ੍ਰੰਥੀ ਸਿੰਘ ਦੇ ਬੱਚੇ ਇਸ ਤਰ੍ਹਾਂ ਇਲਾਜ ਖਣੋ ਇਲਾਜ ਨਾ ਹੋਣ ਕਰਕੇ ਇਸ ਤਰ੍ਹਾਂ ਉਹਨਾਂ ਨੂੰ ਪ੍ਰੋਬਲਮ ਆ ਜਾਵੇ, ਰੱਬ ਨਾ ਕਰੇ ਉਨੀ ਇੱਕੀ ਗੱਲ ਹੋ ਜੇ, ਫਿਰ ਸਾਡੀ ਕੌਮ ਨੂੰ ਮੈਂ ਕਹਿੰਦਾ ਵੀ ਆਪਾਂ ਫਿਰ ਇਹ ਨਾ ਕਹੀਏ ਵੀ ਉਹ ਦੂਜੇ ਜੀ ਧਰਮ ਪਰਿਵਰਤਨ ਕਰ ਗਏ ਜੀ, ਉਹ ਲੱਖਾਂ ਰੁਪਇਆ ਦੇ ਦਿੱਤਾ। ਘੱਟੋ ਘੱਟ ਅਸੀਂ ਆਪਣੇ ਕੌਮ ਦੇ ਜਿਹੜੇ ਲੋਕ ਨੇ ਉਹਨਾਂ ਦੇ ਅੱਗੇ ਬੱਚਿਆਂ ਨੂੰ ਤਾਂ ਸੰਭਾਲੀਏ ਜ਼ਰੂਰ। ਇਹਦੇ ਲਈ ਮੈਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰੂੰਗਾ, ਇੱਕ ਗ੍ਰੰਥੀ ਸਿੰਘ ਦਾ ਬੱਚਾ ਹੈ ਜੀ ਇਹ,
ਤੇਰੇ ਜਾਮੇ ਪੁਰਖ ਵਿਦਾਤੇ ਮਨ ਕੀ ਪੂਰੇ।
ਤੇ ਇਹਦੇ ਲਈ ਇਹ ਨਾ ਹੋਵੇ ਵੀ ਪਹਿਲਾਂ ਸਾਨੂੰ ਜਿਵੇਂ ਪਤਾ ਲੱਗਿਆ ਜੀ ਵੀ ਉਹ ਕਹਿੰਦੇ ਜੀ ਸਾਡੇ ਤੋਂ ਵੀਹ ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ। ਸ਼੍ਰੋਮਣੀ ਕਮੇਟੀ ਕੋਲ ਜਾ ਕੇ ਆਏ ਜੀ ਤੁਸੀਂ ਅਕਾਲ ਤਖਤ ਸਾਹਿਬ ਵਿਖੇ? ਖੇਡਦਾ ਵੀ ਹੁੰਦਾ ਤੂੰ?
ਹੁਣ ਜਿੱਦਾਂ ਡਾਕਟਰ ਨੇ ਥੋੜ੍ਹਾ ਮਨਾ ਕੀਤਾ ਹੈ ਅਤੇ ਬਾਅਦ ਵੇਲੇ ਕਹਿੰਦਾ ਵੀ ਮੈਂ ਹੁਣ ਕਦੇ ਖੇਡਣਾ ਹੀ ਨਹੀਂ ਹੈਗਾ।
ਅੱਛਾ, ਨਹੀਂ ਖੇਡੂੰਗਾ ਖੇਡੂੰਗਾ, ਤੂੰ ਭੱਜੂਗਾ ਪੁੱਤ, ਹੈਂ ਸਭ ਕੁਝ ਕਰੇਗਾ ਤੂੰ, ਕੋਈ ਨਹੀਂ ਭਾਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਸ਼ੇਅਰ ਵੀ ਕਰਿਓ। ਬਾਈ ਜੀ ਇੱਕ ਲੱਖ ਵਿਊਜ਼ ਜੇ ਹੋ ਜਾਂਦੇ ਆ ਤੇ ਸੌ ਰੁਪਇਆ ਸਿਰਫ ਇੱਕ ਬੰਦੇ ਦੇ ਹਿੱਸੇ ਆਉਣਾ ਹੈ, ਤੇ ਤੁਹਾਡੇ ਸੌ ਰੁਪਏ ਦੇ ਨਾਲ ਇਹ ਪੁੱਤ ਨੂੰ ਜ਼ਿੰਦਗੀ ਮਿਲ ਜਾਣੀ ਹੈ। ਇਹ ਮਾਸੂਮ ਬੱਚਾ ਸੁਖਮਨ ਸਿੰਘ ਜਿਹੜਾ ਅੱਜ ਤੁਹਾਡੀਆਂ ਅਰਦਾਸਾਂ ਵੀ ਚਾਹੁੰਦਾ ਹੈ, ਤੁਹਾਡੇ ਵੱਲੋਂ ਸੇਵਾ ਵੀ ਚਾਹੁੰਦਾ ਹੈ, ਕਿਉਂਕਿ ਇਹਨੂੰ ਇੱਕ ਅਜਿਹੀ ਬਿਮਾਰੀ ਹੈ ਜਿਹਦੇ ਇਲਾਜ ਦੇ ਲਈ ਲਗਭਗ ਇੱਕ ਕਰੋੜ ਰੁਪਇਆ ਚਾਹੀਦਾ ਹੈ। ਤੇ ਬਹੁਤ ਇੰਟੈਲੀਜੈਂਟ ਹੈ, ਬਹੁਤ ਸੋਹਣਾ ਹੈ, ਪਰਮਾਤਮਾ ਦਾ ਰੂਪ ਹੈ ਮਾਸੂਮ। ਤੇ ਇਹਦਾ ਪਿਤਾ ਤੇ ਮਾਤਾ, ਪਿਤਾ ਜੀ ਕੀਰਤਨ ਕਰਦੇ ਨੇ ਤੇ ਮਾਤਾ ਦਾ ਵਿਚਾਰੇ ਜਦੋਂ ਦੇ ਆਏ ਆ ਰੋਈ ਜਾਂਦੇ ਆ। ਤੇ ਭੈਣੇ ਐਵੇਂ ਨਾ ਕਰੋ, ਦਿਲ ਨਹੀਂ ਛੋਟਾ ਕਰਨਾ। ਕੀ ਨਾਮ ਤੁਹਾਡਾ?
ਰਵਿੰਦਰ ਕੌਰ।
ਰਵਿੰਦਰ ਕੌਰ।
ਹਾਂਜੀ।
ਕੀ ਬਿਮਾਰੀ ਹੋ ਗਈ ਬੱਚੇ ਨੂੰ?
ਡੀ ਐਮ ਸੀ ਦੀ ਪ੍ਰੋਬਲਮ ਆ।
ਕਿਹੜੀ ਜੀ? D M D M D.
D M D. ਹਾਂਜੀ।
ਕਿੰਨੀ ਕੁ ਜਦੋਂ ਉਮਰ ਸੀਗੀ ਤੇ ਤੁਹਾਨੂੰ ਪਤਾ ਲੱਗਿਆ ਜੀ?
ਇਹ ਛੇ ਕੁ ਮਹੀਨੇ ਹੋ ਗਏ ਸਾਨੂੰ ਇਹਦਾ ਪਤਾ ਲੱਗਿਆ ਨੂੰ।
ਹਾਂਜੀ।
ਹਾਂਜੀ, ਅਤੇ ਇਹਦਾ ਹੁਣ ਪਹਿਲਾਂ ਡੀ ਐਮ ਸੀ ਇਲਾਜ ਚੱਲਦਾ ਸੀ, ਉਹਨਾਂ ਨੇ ਰੈਫਰ ਕਰਤਾ ਚੰਡੀਗੜ੍ਹ।
ਅੱਛਾ ਜੀ।
ਹਾਂਜੀ।
ਓਕੇ, ਤੇ ਹੁਣ ਮਤਲਬ ਕਿ ਕੀ ਦਿੱਕਤ ਕੀ ਆਉਂਦੀ ਹੈ ਜੀ ਇਹਨੂੰ?
ਇਹ ਜਦੋਂ ਤੁਰਦੇ ਹੀ ਡਿੱਗ ਪੈਂਦੇ, ਪੌੜੀਆਂ ਨਹੀਂ ਚੜ੍ਹ ਸਕਦਾ ਹੈਗਾ।
ਅੱਛਾ।
ਹਾਂਜੀ, ਤੇ ਬਹਿ ਜਾਂਦਾ ਤੇ ਉੱਠਿਆ ਨਹੀਂ ਜਾਂਦਾ ਇਹ ਤੋਂ।
ਓਹੋ, ਕਿੰਨੇ ਬੱਚੇ ਭੈਣ ਹੈ ਤੁਹਾਡੇ?
ਸਾਡੇ ਤਿੰਨ, ਦੋ ਗੁੱਡੀਆਂ, ਇੱਕ ਕਾਕਾ ਆ।
ਇੱਕ ਕਾਕਾ ਹੈ, ਛੋਟਾ ਸਭ ਤੋਂ?
ਹਾਂਜੀ।
ਇਹ ਵੈਸੇ ਵੀ ਲਾਡਲਾ ਹੋਣਾ ਫਿਰ ਤਾਂ।
ਹਾਂਜੀ।
ਮਾਂ ਨੂੰ ਤਾਂ ਵੈਸੇ ਵੀ ਬਹੁਤ ਪਿਆਰੇ ਹੁੰਦੇ ਛੋਟਾ ਜੀ।
ਹਾਂਜੀ।
ਹਮ, ਕੋਈ ਨਹੀਂ, ਕੋਈ ਨਹੀਂ ਭੈਣੇ, ਨਾ ਦਿਲ ਨਾ ਛੋਟਾ ਕਰ ਮੇਰੀ ਭੈਣ। ਨਹੀਂ ਭਾਜੀ, ਕੀ ਨਾਮ ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਹਾਂਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ।
ਹਾਂਜੀ।
ਕਿੱਥੇ ਕਰਦੇ ਹੋ ਜੀ ਤੁਸੀਂ ਸੇਵਾ?
ਮੈਂ ਹੁਸ਼ਿਆਰਪੁਰ ਕਰਦਾ ਜੀ।
ਹੁਸ਼ਿਆਰਪੁਰ ਮੇਨ ਗੁਰੂ ਘਰ 'ਚ ਜੀ?
ਹਾਂਜੀ ਹਾਂਜੀ, ਮੈਂ ਗੁਰੂ ਘਰ ਦੇ ਵਿੱਚ ਜੀ।
ਕੀਰਤਨ ਦੀ ਸੇਵਾ ਜੀ?
ਇਹ ਮੈਂ ਗ੍ਰੰਥੀ ਸਿੰਘ ਦੀ ਵੀ ਹੈ ਤੇ ਕੀਰਤਨ ਦੀ ਵੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਇੰਨੇ ਸਮਰੱਥਾ ਹੈ ਨਹੀਂ ਵੀ ਇਹਦਾ ਇਲਾਜ ਕਰਵਾ ਸਕੋ? ਹਾਂਜੀ।
ਨਹੀਂ ਜੀ ਨਹੀਂ, ਦਸ ਹਜ਼ਾਰ ਰੁਪਈਆ ਤਨਖਾਹ ਹੈ ਜੀ ਮਹੀਨੇ ਦੀ।
ਅੱਛਾ।
ਉਹਦੇ ਵਿੱਚ ਘਰ ਦੇ ਵੀ ਖਰਚੇ।
ਹੂੰ, ਕੀ ਕੀ ਇੰਜੈਕਸ਼ਨ ਲੱਗ ਰਹੇ ਬਾਈ?
ਇਹਦੀ ਜਿੱਦਾਂ ਪਹਿਲਾਂ ਆਪਣੇ ਲੁਧਿਆਣੇ ਜਿੱਦਾਂ ਅਸੀਂ ਕਰਾਇਆ ਸੀਗਾ ਜੀ, ਅਤੇ ਜਦੋਂ ਇਹਦੀਆਂ ਟੈਸਟ ਵਗੈਰਾ ਆਏ, ਟੈਸਟ ਵੀ ਮਹਿੰਗੇ ਹੋਏ ਜੀ ਇਹਦੇ ਕਰਕੇ।
ਹੂੰ। ਅੱਛਾ ਜੀ।
ਇਹਦਾ ਆਪਣੇ ਇੰਡੀਆ ਦੇ ਵਿੱਚ ਇਲਾਜ ਨਹੀਂ ਹੈਗਾ, ਬਾਹਰੋਂ ਡਾਕਟਰ ਆਉਂਦੇ ਜੀ।
ਅੱਛਾ ਜੀ।
ਅਤੇ ਜਦੋਂ ਉੱਥੇ ਰਿਪੋਰਟਾਂ ਹੋਈਆਂ ਤਾਂ ਉਹਨਾਂ ਨੇ ਡੀ ਐਮ ਡੀ ਦੀ ਬਿਮਾਰੀ ਦੱਸੀ ਜੀ ਬੱਚੇ ਨੂੰ।
ਅੱਛਾ ਜੀ।
ਕਰਕੇ ਤੁਰਦਾ ਤੁਰਦਾ ਡਿੱਗ ਪੈਂਦਾ। ਪਹਿਲਾਂ ਸਾਨੂੰ ਪਤਾ ਨਹੀਂ ਸੀ, ਪਰ ਹੁਣ ਜਦੋਂ ਟੈਸਟ ਹੋਏ ਆ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਇਹ ਜਿੱਦਾਂ ਬਚਪਨ ਦੇ ਵਿੱਚੋਂ ਸੀਗਾ, ਪਰ ਤੁਰਿਆ ਵੀ ਵਧੀਆ, ਇਹ ਦੌੜਿਆ ਵੀ ਅਤੇ ਰੁੜਿਆ ਵੀ ਵਧੀਆ।
ਅੱਛਾ ਜੀ।
ਕਰਕੇ ਹੁਣ ਛੇ ਕੁ ਮਹੀਨੇ ਤੋਂ ਜਿੱਦਾਂ ਜ਼ਿਆਦਾ ਪ੍ਰੋਬਲਮ ਆ ਗਈ ਕਿ ਪੌੜੀਆਂ ਨਹੀਂ ਖੜ੍ਹ ਚੜ੍ਹ ਸਕਦਾ ਜੀ, ਜੇ ਚੜ੍ਹਦਾ ਤਾਂ ਉਤਰ ਨਹੀਂ ਸਕਦਾ, ਜੇ ਮੱਥਾ ਵੀ ਟੇਕਦਾ ਆ, ਬਹਿੰਦਾ ਵੀ ਆ ਅਤੇ ਉੱਠ ਨਹੀਂ ਸਕਦਾ ਜੀ।
ਹੂੰ।
ਫਿਰ ਉਹਨਾਂ ਨੇ ਸਾਨੂੰ ਆਪਣੇ ਲੁਧਿਆਣੇ ਅਸੀਂ ਜਦੋਂ ਗਏ ਤਾਂ ਉੱਥੇ ਜਤਿੰਦਰ ਸਿੰਘ ਗੁਰਾਇਆ ਜੀ ਡਾਕਟਰ, ਉਹ ਵੀ ਆਪਣੇ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਆ ਜੀ।
ਅੱਛਾ ਜੀ। ਹੂੰ।
ਅਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਸਾਨੂੰ ਫਰੰਟ ਤੋਂ ਵੀ ਇਹਨੂੰ ਘੱਟੋ ਘੱਟ ਵੀ ਸੱਤਰ ਤੋਂ ਪਝੱਤਰ ਲੱਖ ਰੁਪਈਆ ਲੈ ਕੇ ਤੁਸੀਂ ਇਲਾਜ ਸ਼ੁਰੂ ਕਰਾ ਸਕਦੇ ਆ।
ਅੱਛਾ।
ਅਤੇ ਫਿਰ ਉਹਨਾਂ ਨੂੰ ਦੱਸਿਆ ਵੀ ਇੱਦਾਂ ਦਾ ਵੀ ਅਸੀਂ ਤਾਂ ਡਿਊਟੀ ਕਰਦੇ ਨਾ ਵੀ ਵੀ ਇੰਨਾ ਮਾਇਆ ਵੀ ਖਰਚ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਦੱਸਿਆ ਵੀ
ਨਾ, ਨਹੀਂ ਨਹੀਂ ਬਾਈ, ਕਰੂਗਾ ਕਿਰਪਾ ਵਾਹਿਗੁਰੂ, ਕੋਈ ਗੱਲ ਨਹੀਂ। ਤੁਸੀਂ ਤੁਹਾਨੂੰ ਪਰਮਾਤਮਾ ਨੇ ਇੱਥੇ Guru Ki Rasoi ਭੇਜਿਆ।
ਅਤੇ ਫਿਰ ਭਾਜੀ ਉਹਨਾਂ ਦਾ ਪਤਾ ਲੱਗਾ ਕੁਲਦੀਪ ਆਪਣੇ ਗੁਰੂ ਦੀ ਰਸੋਈ ਦਾ ਕੁਲਵੰਤ ਭਾਈ ਦਾ।
ਹੂੰ ਕੁਲਵੰਤ ਭਾਈ। ਹਾਂਜੀ।
ਫਿਰ ਇਹਨਾਂ ਕੋਲ ਆਏ ਸੀਗੇ, ਇਹਨਾਂ ਨੇ ਬਹੁਤ ਹੌਸਲਾ ਦਿੱਤਾ ਸਾਨੂੰ ਵੀ ਤੁਸੀਂ ਕਿਤੇ ਨਹੀਂ ਜਾਣਾ, ਵੀ ਤੁਸੀਂ ਸਾਡੇ ਕੋਲ ਆ ਗਏ ਅਤੇ ਮਹਾਰਾਜ ਆਪੇ ਕਿਰਪਾ ਕਰੂਗਾ।
ਹੂੰ। ਹੂੰ। ਵਾਹ।
ਸੁਖਮਨ, ਕੀ ਹਾਲ ਪੁੱਤ? ਆ ਹੈਂ, ਕੀ ਹੋਇਆ ਪੁੱਤ? ਹੈਂ, ਕੀ ਹੋਇਆ ਮੇਰੇ ਪੁੱਤ ਨੂੰ? ਠੀਕ ਹੈ ਤੂੰ? ਹੈਂ, ਤੇ ਤੂੰ ਕਾਹਤੇ ਰੋਂਦਾ ਏ? ਹੈਂ, ਅੱਛਾ ਤੁਸੀਂ ਠੀਕ ਹੋਣਾ ਏ? ਹੈਂ, ਤੰਦਰੁਸਤ ਹੋਣਾ ਏ? ਭੱਜਣਾ ਵੀ ਆ? ਹੈਂ, ਨਾ ਸੋਹਣਾ ਪੁੱਤ ਆ ਤੂੰ, ਸੋਹਣਾ। ਹੂੰ, ਰੋਣਾ ਨਹੀਂ ਹੈ। ਫਿਰ ਤੈਨੂੰ ਦੇਖ ਕੇ ਤਾਂ ਅਸੀਂ ਵੀ ਰੋਣ ਲੱਗ ਜਾਣਾ। ਤੂੰ ਚਾਹੁੰਦਾ ਅਸੀਂ ਰੋਈਏ? ਚਾਹੁੰਦਾ ਨਹੀਂ ਨਾ। ਤੂੰ ਕੀ ਚਾਹੁੰਦਾ? ਖੁਸ਼ ਹੋਈਏ ਅਸੀਂ? ਹੈਂ, ਅਸੀਂ ਹੱਸੀਏ? ਚਾਹੁੰਦਾ ਏ ਤੂੰ? ਤੂੰ ਚਾਹੁੰਦਾ ਵੀ ਅਸੀਂ ਖੁਸ਼ ਹੋਈਏ, ਅਸੀਂ ਖੁਸ਼ ਰਹੀਏ ਤਾਂ ਚਾਹੁੰਦਾ ਏ? ਨਹੀਂ ਨਹੀਂ, ਅਸੀਂ ਖੁਸ਼ ਹੋਈਏ ਕਿ ਅਸੀਂ ਰੋਈਏ? ਦੱਸ ਦੱਸ। ਹੈਂ, ਚੱਲ ਮੈਂ ਮੂਲ ਮੰਤਰ ਸੁਣਾ ਦੇ ਮੇਰਾ ਪੁੱਤ, ਮੂਲ ਮੰਤਰ ਸੁਣਾ ਦੇ ਸਰ, ਸੁਣਾ ਦੇ ਮੇਰਾ ਪੁੱਤ,
ਮੂਲ ਮੰਤਰ ਸੁਣਾ ਦੇ ਪੁੱਤ, ਚੱਲ ਸੁਣਾ ਦੇ ਪੁੱਤ, ਇੱਕ ਓੰਕਾਰ ਤੋਂ ਸੁਣਾ ਦੇ, ਚੱਲ
ਸੁਣਾ ਦੇ। ਸੁਣਾਉਂਗਾ? ਸੁਣਾ, ਚਲੋ ਸੁਣਾਓ,
ਸੁਣਾ,
ਸੁਣਾ ਪੁੱਤ ਮੇਰਾ।
ਸੁਣਾ ਦੇ।
ਸੱਤ ਸਾਲ ਉਮਰ ਹੈ ਜੀ ਦੀ।
ਸੱਤ ਸਾਲ ਦੀ।
ਤੇ ਇਹ ਚੱਲਦਾ ਚੱਲਦਾ ਗੋਡਿਆਂ ਭਾਰ ਡਿੱਗ ਜਾਂਦਾ ਤੇ ਹਾਰਟ ਦੇ ਵਿੱਚ ਵੀ ਪ੍ਰੋਬਲਮ ਹੈ, ਕਿਉਂਕਿ ਫਿਰ ਡਾਕਟਰਾਂ ਨੇ ਦੱਸਿਆ ਵੀ ਜਦੋਂ ਇਹਦੀ ਉਮਰ ਬਾਰਾਂ ਤੇਰਾਂ ਸਾਲ ਹੋ ਜਾਣੀ ਆ, ਦਸ ਸਾਲ ਤੋਂ ਪਹਿਲਾਂ ਪਹਿਲਾਂ ਇਲਾਜ ਹੈ, ਬਾਰਾਂ ਤੇਰਾਂ ਸਾਲ ਇਹਦੀ ਉਮਰ ਹੋ ਗਈ, ਫਿਰ ਇਹਨੇ ਵੀਲ ਚੇਅਰ 'ਤੇ ਆ ਜਾਣਾ। ਬਾਈ ਤੇਈ ਸਾਲ ਉਮਰ ਦੱਸਦੇ ਆ ਇਸ ਬਿਮਾਰੀ ਦੇ ਵਿੱਚ ਰਹਿੰਦੀ ਆ। ਪਰ ਮੈਂ ਕਹਿੰਦਾ ਉਦੋਂ ਮਦਦ ਹੋਣੀ ਹੈ ਇਹ ਪੁੱਤ ਦੀ ਜਦੋਂ ਬੱਚਿਆਂ ਵਾਲੇ ਇਹ ਦੇਖੂਗੇ ਵੀ ਮੇਰਾ ਬੱਚਾ ਜੇ ਅੱਜ ਪ੍ਰੋਬਲਮ ਦੇ ਵਿੱਚ ਹੁੰਦਾ ਤਾਂ ਮੈਂ ਆਪਣੇ ਬੱਚੇ ਦੇ ਉੱਤੇ ਪੰਜ ਲੱਖ ਦਸ ਲੱਖ ਵੀ ਖਰਚ ਦਿੰਦਾ। ਪਰ ਮੈਂ ਤੁਹਾਨੂੰ ਸਿਰਫ ਸੌ ਰੁਪਇਆ ਕਹਿੰਦਾ, ਇੱਕ ਸ਼ੇਅਰ ਸੌ ਰੁਪਇਆ, ਇੱਕ ਲੱਖ ਬੰਦਾ ਵੀ ਸੌ ਸੌ ਰੁਪਇਆ ਪਾ ਗਿਆ ਨਾ ਬਾਈ, ਇਹ ਬੱਚੇ ਦੀ ਜ਼ਿੰਦਗੀ ਬਣ ਜੂਗੀ, ਇਹਨੂੰ ਜ਼ਿੰਦਗੀ ਮਿਲ ਜੂਗੀ। ਵੱਧ ਤੇ ਵੱਧ ਮੈਂ ਜ਼ਰੂਰ ਬੇਨਤੀ ਕਰਦਾ, ਜਿਹਨੂੰ ਪਰਮਾਤਮਾ ਨੇ ਖੁੱਲ੍ਹੇ ਗੱਫੇ ਦਿੱਤੇ ਆ, ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਹਜ਼ਾਰ, ਪਰ ਸੌ ਰੁਪਇਆ ਤਾਂ ਕੋਈ ਵੱਡੀ ਉਹ ਨਹੀਂ ਹੈ। ਤਾਂ ਸੌ ਰੁਪਏ ਤਾਂ ਆਪਾਂ ਘਰ ਆਏ ਬੱਚੇ ਨੂੰ ਸ਼ਗਨ ਵੀ ਦੇ ਦਿੰਦੇ ਹਾਂ, ਇਹੀ ਸਮਝ ਲਓ ਸਾਡਾ ਬੱਚਾ, ਅਸੀਂ ਇਹਦੀ ਮਦਦ ਕਰਨੀ ਹੈ। ਚੱਲ ਸੁਣਾ ਮੇਰਾ ਪੁੱਤ, ਮੂਲ ਮੰਤਰ ਸੁਣਾ ਦੇ, ਸੁਣਾ ਦੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਗੁਰੂ ਕਾ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼ ਮੇਰਾ ਪੁੱਤ। ਹੁਣ ਸਾਰਿਆਂ ਨੂੰ ਕਹੋ ਕਿ ਮੈਂ ਠੀਕ ਹੋਣਾ, ਮੇਰੀ ਮਦਦ ਕਰੋ ਜੀ। ਕਹਿ ਦਿਓ, ਕਹੋ ਪੁੱਤ ਕਿ ਮੈਂ ਠੀਕ ਹੋਣਾ ਚਾਹੁੰਦਾ। ਕਹਿ ਪੁੱਤ ਕਿ ਮੈਂ ਠੀਕ।
ਜੀ ਕੋ ਨਾ ਸੋਨਾ ਤੁਹਾਡੀ ਮੇਰੀ ਮਦਦ ਕਰੋ।
ਹਾਂ, ਮਦਦ ਕਰਨਗੇ। ਤੁਹਾਡੇ ਕੋਲ ਆਏ ਬਾਈ।
ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਜੀ ਹੁਣੀ ਮੇਰੇ ਕੋਲ ਚਾਰ ਪੰਜ ਕੁ ਦਿਨ ਪਹਿਲਾਂ ਆਏ ਸੀਗੇ।
ਹੂੰ
ਉਸ ਦਿਨ ਇੱਥੇ ਕਿਸੇ ਭੈਣ ਦੇ ਆਨੰਦ ਕਾਰਜ ਚੱਲਦੇ ਸੀ, ਮੈਂ ਵੀ ਥੋੜ੍ਹਾ ਬਿਜ਼ੀ ਸੀ ਨਾ, ਭਾਜੀ ਹੁਣਾਂ ਦੇ ਨਾਲ ਮੇਰੀ ਗੱਲ ਹੋਈ। ਅੱਛਾ ਭਾਜੀ, ਇਹ ਪਰਮਾਤਮਾ ਵੱਲੋਂ ਹੀ ਹੁੰਦਾ। ਚਲੋ ਉਸ ਦਿਨ ਗੱਲ ਹੋਈ, ਮੈਂ ਭਾਜੀ ਨਾਲ ਮੈਂ ਕਿਹਾ ਭਾਜੀ ਥੋੜ੍ਹਾ ਜਿਹਾ ਬਿਜ਼ੀ ਆ, ਆਪਾਂ ਵੀ ਅਗਲੀ ਵਾਰ ਮਿਲ ਕੇ ਆਪਾਂ ਪ੍ਰੋਪਰ ਤਰੀਕੇ ਨਾਲ ਬੈਠ ਕੇ ਗੱਲ ਕਰਾਂਗੇ, ਹੈ ਨਾ। ਪਰਮਾਤਮਾ ਵੱਲੋਂ ਹੀ ਅਮ, ਰਾਤ ਨੂੰ ਮੈਂ ਘਰੇ ਪਿਆ, ਇਹ ਬੱਚੇ ਦੇ ਖਿਆਲ ਆਈ ਜਾਂਦੇ ਨਾ, ਉਹ ਇੱਕ ਫੀਲਿੰਗ ਆ ਰਹੀ ਆ ਆਪਣੇ ਬੱਚੇ ਵਾਲੀ, ਮੰਨ ਲਓ ਜਿੱਦਾਂ ਸਾਡਾ ਇਹ ਬੱਚਾ ਆ, ਉਹ ਫੀਲਿੰਗ ਆ ਰਹੀ, ਕਿਉਂਕਿ ਬਾਈ ਹੁਣ ਸੇਵਾਵਾਂ ਇੰਨੇ ਚਿਰ ਤੋਂ ਕਰਦੇ ਆ, ਸੇਵਾ ਹੁੰਦੀਆਂ ਇਮੋਸ਼ਨਲ ਹੋ ਗਈ ਆ।
ਹੂੰ ਹੂੰ ਹੂੰ
ਤੇ ਯਕੀਨ ਕਰਿਓ ਵੀ ਮਨ ਕਰੇ ਵੀ ਆਪਣਾ ਸਾਰਾ ਕੁਝ ਵੇਚ ਕੇ ਵੀ ਇਹ ਬੱਚੇ ਦਾ ਇਲਾਜ ਕਰਵਾ ਦਈਏ, ਇੰਨਾ ਮਨ ਭਾਵੁਕ ਹੋਇਆ। ਮੈਂ ਬਾਈ ਗੁਰਜਿੰਦਰ ਸਿੰਘ ਉਹਨਾਂ ਨਾਲ ਗੱਲ ਕੀਤੀ ਹੈ ਨਾ, ਜਿੰਨੀ ਜਿਹੜੇ ਉਹ ਸਾਰੀਆਂ ਸੇਵਾਵਾਂ ਦੇਖਦੇ ਹੀ ਆ, ਉਹ ਭਾਜੀ ਤਾਂ ਸਾਡੇ ਨਾਲੋਂ ਵੀ ਕਿਤੇ ਵੱਧ ਕੇ ਭਾਵੁਕ ਆ। ਤੇ ਭਾਜੀ ਦੇ ਭਾਜੀ ਮੈਨੂੰ ਕਹਿੰਦੇ ਕੋਈ ਨਹੀਂ ਆਪਾਂ ਇਲਾਜ ਕਰਵਾਉਂਦੇ ਆ, ਆਪਾਂ ਗੱਡੀ ਇੱਕ ਵੇਚ ਦੇਣੀ ਆ। ਤੇ ਫਿਰ ਮੈਂ ਭਾਜੀ ਉਹਨਾਂ ਨਾਲ ਸਾਰਾ ਮਿਲ ਕੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਸੀਗੀਆਂ ਉਹ ਆਪਣੇ ਡਾਕਟਰ ਪਰਮਿੰਦਰ ਸੂਦ ਸਿੰਘ ਜੀ ਉਹਨਾਂ ਨੂੰ ਦਿਖਾ ਲਈਆਂ ਤੇ ਉਹਨੇ ਵੀ ਸਾਰਾ ਮੈਨੂੰ ਦੱਸਿਆ ਨਾ। ਤੇ ਫਿਰ ਸਾਡੇ ਕੋਲ ਆਇਆ, ਕਿਉਂਕਿ ਬਾਈ ਤੁਹਾਡੇ ਤੇ ਸੰਗਤ ਜਿਹੜੀ ਆ ਵਿਸ਼ਵਾਸ ਕਰਦੀ ਆ ਕਿ ਆਪਾਂ ਕਿਉਂ ਨਾ ਤੁਹਾਡੇ ਕੋਲ ਇੱਕ ਇਹਨਾਂ ਪਰਿਵਾਰ ਦੀ ਵੀਡੀਓ ਕਰਵਾਈਏ ਤਾਂ ਜੋ ਸੰਗਤ ਵੱਲੋਂ ਸਹਿਯੋਗ ਮਿਲ ਸਕੇ। ਬਾਕੀ ਅਸੀਂ ਆਪਣੇ ਵੱਲੋਂ ਜਿੰਨਾ ਗੁਰੂ ਸਾਹਿਬ ਅ, ਹੁਕਮ ਲਾਓਗੇ, ਜਿੱਦਾਂ ਵੀ ਕਹੋਗੇ, ਅ, ਵੱਧ ਤੋਂ ਵੱਧ ਆਪਣੇ ਵੱਲੋਂ ਵੀ ਕੋਸ਼ਿਸ਼ ਕਰੀਏ ਕਿ ਆਪਾਂ ਇਹ ਬੱਚੇ ਦਾ ਇਲਾਜ ਕਰਵਾ ਸਕੀਏ। ਯਾਰ ਇੰਨਾ ਕੁ ਮਾਸੂਮ ਜਿਹਾ ਬੱਚਾ, ਬੰਦਾ ਆਪਣੇ ਤੇ ਆਪਾਂ ਭਾਜੀ ਦੁੱਖ ਝੱਲ ਲੈਂਦੇ ਆ, ਜਦੋਂ ਸਾਡੇ ਬੱਚਿਆਂ ਤੇ ਆਉਂਦੀ ਹੈ ਨਾ, ਉਹ ਉਹ ਨਹੀਂ ਝੱਲਿਆ ਜਾਂਦਾ।
ਹੂੰ
ਆਪਣੇ ਤੇ ਜਿੱਡੀ ਮਰਜ਼ੀ ਸਾਡੇ ਤੇ ਮੁਸੀਬਤ ਆ ਜਾਵੇ, ਪਰ ਬੱਚਿਆਂ ਵਾਲੀ ਨਹੀਂ ਝੱਲੀ ਜਾਂਦੀ। ਤੇ ਇਹ ਬੱਚੇ ਨੂੰ ਅ- ਆਪਣਾ ਬੱਚਾ ਸਮਝ ਕੇ ਉਹ ਫੀਲਿੰਗ ਲੈ ਕੇ ਆਪਾਂ ਅ, ਜ਼ਰੂਰ ਸੰਗਤ ਦੇ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਦ- ਭਾਜੀ ਤਾਂ ਸੌ ਕਹਿੰਦਾ, ਮੈਂ ਕਹਿੰਦਾ ਜੇ ਕੋਈ ਦਸ ਰੁਪਏ ਦੇਣ ਦੇ ਵੀ ਯੋਗ ਆ, ਪਰਮਾਤਮਾ ਨੇ ਕੀਤਾ ਆ, ਦਸ ਦਸ ਰੁਪਈਏ ਵੀ ਪਾਓ ਇਹ ਭਾਜੀ ਉਹਨਾਂ ਦੇ ਖਾਤੇ ਦੇ ਵਿੱਚ, ਤਾਂ ਜੋ ਇਹ ਆਪਾਂ ਬੱਚੇ ਦੀ ਜਿਹੜੀ ਆ ਜ਼ਿੰਦਗੀ ਬਚਾ ਸਕੀਏ। ਬਹੁਤ ਮਹਿੰਗਾ ਇਲਾਜ ਆ, ਹਰ ਇੱਕ ਬੰਦੇ ਦੇ ਵੱਸ ਵਿੱਚ ਕਰਾਉਣਾ ਨਹੀਂ, ਪਰ ਆਪਾਂ ਜੇ ਸਾਰੇ ਜਾਣੇ ਰਲ ਕੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ ਤਾਂ ਆਪਾਂ ਇਸ ਛੋਟੇ ਬੱਚੇ ਦੀ ਜਿਹੜੀ ਹੈ ਜਾਨ ਬਚਾ ਸਕਦੇ ਭਾਜੀ।
ਹੂੰ ਬਿਲਕੁਲ ਜੀ, ਇਹਦੇ ਨਾਲ ਦੋ ਤੁਹਾਨੂੰ ਪਰਮਾਤਮਾ ਨੇ ਫਲ ਦੇਣੇ। ਇੱਕ ਤਾਂ ਦੇਖੋ ਜੀ ਇਹ ਬੱਚਾ ਮਾਸੂਮ, ਵੈਸੇ ਜਿਹਦਾ ਮਰਜ਼ੀ ਹੋਵੇ ਜੀ ਉਹ ਕਰਨੀ ਮਦਦ ਬਣਦੀ ਹੈ, ਤੇ ਦੂਜੇ ਭਾਜੀ ਗ੍ਰੰਥੀ ਸਿੰਘ ਹੈ, ਤੇ ਗ੍ਰੰਥੀ ਸਿੰਘ ਦੇ ਬੱਚੇ ਇਸ ਤਰ੍ਹਾਂ ਇਲਾਜ ਖਣੋ ਇਲਾਜ ਨਾ ਹੋਣ ਕਰਕੇ ਇਸ ਤਰ੍ਹਾਂ ਉਹਨਾਂ ਨੂੰ ਪ੍ਰੋਬਲਮ ਆ ਜਾਵੇ, ਰੱਬ ਨਾ ਕਰੇ ਉਨੀ ਇੱਕੀ ਗੱਲ ਹੋ ਜੇ, ਫਿਰ ਸਾਡੀ ਕੌਮ ਨੂੰ ਮੈਂ ਕਹਿੰਦਾ ਵੀ ਆਪਾਂ ਫਿਰ ਇਹ ਨਾ ਕਹੀਏ ਵੀ ਉਹ ਦੂਜੇ ਜੀ ਧਰਮ ਪਰਿਵਰਤਨ ਕਰ ਗਏ ਜੀ, ਉਹ ਲੱਖਾਂ ਰੁਪਇਆ ਦੇ ਦਿੱਤਾ। ਘੱਟੋ ਘੱਟ ਅਸੀਂ ਆਪਣੇ ਕੌਮ ਦੇ ਜਿਹੜੇ ਲੋਕ ਨੇ ਉਹਨਾਂ ਦੇ ਅੱਗੇ ਬੱਚਿਆਂ ਨੂੰ ਤਾਂ ਸੰਭਾਲੀਏ ਜ਼ਰੂਰ। ਇਹਦੇ ਲਈ ਮੈਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰੂੰਗਾ, ਇੱਕ ਗ੍ਰੰਥੀ ਸਿੰਘ ਦਾ ਬੱਚਾ ਹੈ ਜੀ ਇਹ, ਤੇ ਇਹਦੇ ਲਈ ਇਹ ਨਾ ਹੋਵੇ ਵੀ ਪਹਿਲਾਂ ਸਾਨੂੰ ਜਿਵੇਂ ਪਤਾ ਲੱਗਿਆ ਜੀ ਵੀ ਉਹ ਕਹਿੰਦੇ ਜੀ ਸਾਡੇ ਤੋਂ ਵੀਹ ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ। ਸ਼੍ਰੋਮਣੀ ਕਮੇਟੀ ਕੋਲ ਜਾ ਕੇ ਆਏ ਜੀ ਤੁਸੀਂ ਅਕਾਲ ਤਖਤ ਸਾਹਿਬ ਵਿਖੇ?
ਨਹੀਂ ਭਾਈ ਸਾਹਿਬ, ਆਪਣੇ ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਅਤੇ ਉਹ ਥੋੜ੍ਹੇ ਬਿਜੀ ਕਰਕੇ ਆਪਣੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਜਿੱਦਾਂ ਸ਼ਹੀਦੀ ਪਿਆ ਦਿਹਾੜੇ ਆ ਨਾ, ਉਹਦੇ ਕਰਕੇ ਥੋੜ੍ਹੇ ਬਿਜੀ ਆ ਅਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਪਰ ਵੈਸੇ ਜ਼ਰੂਰ ਬੇਨਤੀ ਕਰਦੇ, ਵੈਸੇ ਤਾਂ ਸ਼੍ਰੋਮਣੀ ਕਮੇਟੀ ਹੀ ਇਹਦਾ ਸਾਰਾ ਇਲਾਜ ਕਰਵਾ ਦੇਵੇ ਤਾਂ ਬਹੁਤ ਵਧੀਆ, ਨਹੀਂ ਤਾਂ ਘੱਟੋ ਘੱਟ ਦਸ ਤੋਂ ਵੀਹ ਲੱਖ ਰੁਪਏ ਦੀ ਮਦਦ ਤਾਂ ਇਸ ਪਰਿਵਾਰ ਦੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਜੀ।
ਬਿਲਕੁਲ ਭਾਜੀ ਕਰ ਸਕਦੇ ਆਪਾਂ। ਆ ਪਿੱਛੇ ਜਿਹੇ ਹੜ੍ਹ ਆਏ ਆ ਨਾ, ਹੜ੍ਹਾਂ ਦੇ ਵਿੱਚ ਆਪਾਂ ਦੇਖ ਕੇ ਆਏ ਆ ਜਿਹੜਾ ਆਪਣਾ ਗੁਰਦਾਸਪੁਰ ਏਰੀਆ ਜਿੰਨਾ ਵੀ ਉਹ ਜਿਹੜੇ ਆਪਣੇ ਪਰਿਵਾਰ ਆ ਸਾਰੇ ਧਰਮ ਪਰਿਵਰਤਨ ਕਰ ਰਹੇ ਆ, ਤੇ ਆਪਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਜਿਹੜੇ ਸਾਡੇ ਗੁਰਸਿੱਖ ਪਰਿਵਾਰ ਆ ਜਿਹੜੇ, ਉਹਨਾਂ ਦੀ ਆਪਾਂ ਨੂੰ ਬਾਂਹ ਫੜਨੀ ਚਾਹੀਦੀ ਹੈ, ਖਾਸ ਤੌਰ ਤੇ ਇਹੋ ਜਿਹੀਆਂ ਮੁਸੀਬਤਾਂ ਦੇ ਵਿੱਚ।
ਹਾਂਜੀ ਹਾਂ।
ਜੇ ਆਪਾਂ ਲੰਗਰਾਂ ਦੀ ਕਰੀਏ ਭਾਜੀ, ਉਹ ਤਾਂ ਕਿਤੇ ਨਾ ਕਿਤੇ ਬੰਦਾ ਐਡਜਸਟ ਹੋ ਜਾਊਗਾ, ਪਰ ਜਦੋਂ ਜਿੱਥੇ ਐਡੇ ਖਰਚਿਆਂ ਦੀ, ਬੱਚਿਆਂ ਦੀ, ਅੱਜ ਦੀ ਬਿਮਾਰੀਆਂ ਦੀ ਗੱਲ ਆ ਜਾਂਦੀ ਆ, ਤੇ ਉੱਥੇ ਆ ਕੇ ਬੜਾ ਮੁਸ਼ਕਲ ਹੋ ਜਾਂਦਾ। ਬਾਈ ਸਭ ਤੋਂ ਜ਼ਰੂਰੀ ਸਾਡਾ ਸਿਸਟਮ ਕੀ ਹੈ? ਸਭ ਤੋਂ ਜ਼ਰੂਰੀ ਸਾਨੂੰ ਇੱਕ ਹੈਲਥ ਚਾਹੀਦੀ, ਇੱਕ ਐਜੂਕੇਸ਼ਨ ਚੱਲਦੀ ਚਾਹੀਦੀ ਹੈ ਨਾ। ਇਹ ਸਾਡੇ ਦੋਨੇ ਸਿਸਟਮ ਜਿਹੜੇ ਆ ਸਾਰਿਆਂ ਤੋਂ ਜਿਹੜੇ ਮੈਂ ਕਹਿੰਦਾ ਵੀ ਸਭ ਤੋਂ ਨਿਕੰਮੇ ਇਹ ਚੱਲ ਰਹੇ ਆ।
ਹੂੰ ਹੂੰ ਹੂੰ
ਨਾ ਤਾਂ ਸਾਨੂੰ ਕੋਈ ਹੈਲਥ ਸਿਸਟਮ ਇੰਨਾ ਵਧੀਆ ਮਿਲ ਰਿਹਾ, ਨਾ ਹੀ ਸਾਨੂੰ ਐਜੂਕੇਸ਼ਨ। ਇਹਦੇ ਲਈ ਜ਼ਰੂਰ ਜਿੱਥੇ ਸਰਕਾਰਾਂ ਦਾ ਫਰਜ਼ ਬਣਦਾ, ਉੱਥੇ ਸਾਡੀ ਐਸ ਜੀ ਪੀ ਸੀ ਦੇ ਜਿਹੜੇ ਵੱਡੇ ਬਜਟ ਆ ਉਹਨਾਂ ਲਈ ਵੀ ਅਸੀਂ ਬੇਨਤੀ ਕਰਦੇ ਕਿ ਜ਼ਰੂਰ ਇਹੋ ਜਿਹੇ ਆਪਾਂ ਕੁਛ ਨਾ ਕੁਛ ਜਿਹੜੇ ਖਾਸ ਜੇ ਆਪਾਂ ਹੋਰ ਆਮ ਨਹੀਂ ਕਰ ਸਕਦੇ, ਜਿਹੜੇ ਸਾਡੇ ਗ੍ਰੰਥੀ ਸਿੰਘ ਪਰਿਵਾਰ ਆ, ਕੀਰਤਨੀਏ ਪਰਿਵਾਰ ਆ, ਆਪਾਂ ਉਹਨਾਂ ਦੇ ਬੱਚਿਆਂ ਦੇ ਲਈ ਹੈਲਥ ਦਾ ਪ੍ਰਬੰਧ ਕਰ ਦਈਏ, ਉਹਨਾਂ ਦੇ ਲਈ ਸਕੂਲਾਂ ਦਾ ਪ੍ਰਬੰਧ ਕਰ ਦਈਏ, ਇਹ ਜ਼ਰੂਰੀ ਆ।
ਹੂੰ
ਅਸੀਂ ਬਾਈ ਹੁਣ ਪਿੱਛੇ ਆ ਗੁਰਮਤਿ ਮੁਕਾਬਲੇ ਕਰਵਾ ਕੇ ਹਟੇ, ਤੁਸੀਂ ਯਕੀਨ ਕਰਿਓ ਅਸੀਂ ਦੇਖਦੇ ਸੀ ਵੀ ਐਸ ਜੀ ਪੀ ਸੀ ਦੇ ਜਿਹੜੇ ਸਕੂਲ ਆ ਵੀ ਆਪਾਂ ਹਰੇਕ ਸਕੂਲ ਤੱਕ ਅਪਰੋਚ ਕਰੀਏ ਵੀ ਉਹਨਾਂ ਦੇ ਬੱਚੇ ਜਿਹੜੇ ਆ ਸਾਡੇ ਕੋਲ ਆ ਕੇ ਪਾਰਟੀਸਪੇਟ ਕਰ ਸਕਣ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਿਰਫ ਦੋ ਸਕੂਲ ਨਿਕਲੇ ਭਾਜੀ ਐਸ ਜੀ ਪੀ ਸੀ ਦੇ, ਨਵਾਂ ਸ਼ਹਿਰ ਦੇ ਵਿੱਚ ਸ਼ਾਇਦ ਇੱਕ ਵੀ ਨਹੀਂ, ਇੱਕ ਕਾਲਜ ਸੀਗਾ ਤੇ ਸਕੂਲ ਉਹ ਵੀ ਨਹੀਂ ਮਿਲਿਆ। ਪਰ ਆਪਾਂ ਨੂੰ ਜਾਣੀ ਕਿ ਇਹ ਚੀਜ਼ਾਂ ਦੋ ਜਿਹੜੀਆਂ ਬੜੀਆਂ ਇੰਪੋਰਟੈਂਟ ਆ, ਇੱਕ ਹੈਲਥ ਤੇ ਇੱਕ ਐਜੂਕੇਸ਼ਨ।
ਹੂੰ
ਇਹਨਾਂ ਤੇ ਜੇ ਸਾਡੀ ਐਸ ਜੀ ਪੀ ਸੀ ਗੌਰ ਕਰੇ, ਇਹ ਦੋ ਸਹੂਲਤਾਂ ਮਿਲ ਜਾਣ ਤਾਂ ਮੈਂ ਸਮਝਦਾ ਕਿ ਬੜੀ ਵਧੀਆ ਗੱਲ ਆ, ਜਿਹੜੀ ਸਾਡੇ ਸਪੈਸ਼ਲੀ ਸਾਡੇ ਜਿਹੜੇ ਗ੍ਰੰਥੀ ਸਿੰਘ ਪਰਿਵਾਰ ਆ ਤੇ ਕੀਰਤਨੀਏ ਪਰਿਵਾਰ ਆ।
ਹੂੰ ਬਿਲਕੁਲ ਜੀ। ਸੋ ਹੁਣ ਪੀਜੀਆਈ ਤੋਂ ਪਚਾਸੀ ਹਜ਼ਾਰ ਦਾ ਟੀਕਾ ਲੱਗਦਾ ਜੀ,
ਹਾਂਜੀ, ਉਹ ਜਿੱਦਾਂ ਹੁਣ ਸ- ਸਤਾਈ ਤਰੀਕ ਨੂੰ ਲੱਗਣਾ ਜੀ ਪਚਾਸੀ ਹਜ਼ਾਰ ਦਾ ਜੀ।
ਪਚਾਸੀ ਹਜ਼ਾਰ ਦਾ।
ਉਹ ਜਿਹੜਾ ਉਹਦੀ ਬਾਹਰ ਕੀਮਤ ਹੈ ਜੀ, ਡੀ ਐਮ ਸੀ ਵਾਲਿਆਂ ਨੇ ਇੱਕ ਲੱਖ ਪੰਜ ਹਜ਼ਾਰ ਦਾ ਕਿਹਾ ਸੀਗਾ, ਉੱਥੇ ਜਾ ਕੇ ਥੋੜ੍ਹਾ ਰਾਹਤ ਮਿਲੀ ਵੀ ਪੰਦਰਾਂ ਵੀਹ ਹਜ਼ਾਰ ਰੁਪਈਆ ਵੀ ਥੋੜ੍ਹਾ ਘੱਟਦਾ ਹੈ ਜੀ।
ਅੱਛਾ ਜੀ। ਇਹ ਟੀਕੇ ਦਾ ਨਾਮ ਪਤਾ ਕਰਿਓ ਜੀ, ਜੇ ਹੋਰ ਵੀ ਸਸਤਾ ਮਿਲ ਜੇ, ਕਿਉਂਕਿ ਇਹਨਾਂ ਦੇ ਵਿੱਚ ਗੁੰਜਾਇਸ਼ ਇਹ ਤੀਹ ਤੀਹ ਹਜ਼ਾਰ ਵੀਹ ਵੀਹ ਹਜ਼ਾਰ ਦੇ ਵੀ ਹੋ ਜਾਂਦੇ ਆ ਜੀ।
ਹਾਂਜੀ ਹਾਂਜੀ, ਜ਼ਰੂਰ।
ਤੁਸੀਂ ਮੈਨੂੰ ਜ਼ਰੂਰ ਦੱਸਿਓ ਤਾਂ ਜੋ ਅਸੀਂ ਵੀ ਡਾਕਟਰਾਂ ਦੇ ਨਾਲ ਗੱਲਬਾਤ ਕਰਕੇ ਕਿਸੇ ਮੈਡੀਕਲ ਸਟੋਰ ਵਾਲਿਆਂ ਨਾਲ, ਕਿਉਂਕਿ ਜਿਹੜਾ ਕੋਈ ਅਜਿਹੇ ਸਾਡੇ ਭਰਾ ਵੀ ਹੈਗੇ ਮੈਡੀਕਲ ਸਟੋਰ ਵਾਲੇ ਵੀ ਜਿਸ ਲਾਗਤ 'ਤੇ ਲਾਗਤ 'ਤੇ ਸਾਨੂੰ ਆਉਂਦਾ ਸੀ ਉਹੀ ਦੇ ਦੇਣਾ।
ਠੀਕ ਹੈ। ਹਾਂਜੀ,
ਤੁਸੀਂ ਜ਼ਰੂਰ ਦੱਸਿਓ ਹੈ ਨਾ ਜੀ ਇਸ ਟੀਕੇ ਦਾ ਨਾਮ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਸੁਖਮਨ ਵੀਰ ਦੇ ਪਿੰਡ ਦੇ ਵੀ ਆਏ ਨੇ, ਪੰਚਾਇਤ ਮੈਂਬਰ ਵੀ ਨੇ ਅਤੇ ਲੰਬੜਦਾਰ ਸਾਹਿਬ ਵੀ। ਬਾਈ ਜੀ ਕੀ ਕਹਿੰਦੇ ਹੋ ਜੀ, ਤੁਹਾਡੇ ਪਿੰਡ ਦੇ ਨੇ ਵੀਰ ਜੀ?
ਹਾਂਜੀ, ਇਹ ਸਾਡੇ ਪਿੰਡ ਦੇ ਆ ਜੀ, ਗੁਰਮੁਖ ਪਰਿਵਾਰ ਆ ਪਹਿਲਾਂ ਤੋਂ।
ਹੂੰ
ਇਹਨਾਂ ਦੇ ਦਾਦਾ ਜੀ, ਫਾਦਰ ਸਾਹਿਬ, ਇਹ ਆਪ ਵੀ। ਤੇ ਸਾਨੂੰ ਤਾਂ ਵੈਸੇ ਪਤਾ ਨਹੀਂ ਸੀਗਾ, ਹੁਣ ਅੱਜ ਹੀ ਲੱਗਾ ਪਤਾ, ਇਹਦੇ ਬ੍ਰਦਰ ਨੇ ਦੱਸਿਆ। ਤੇ ਅਸੀਂ ਪਿੰਡ ਵੱਲੋਂ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕਰਾਵਾਂਗੇ, ਐਨ ਆਰ I ਭਰਾਵਾਂ ਨੂੰ ਕਵਾਂਗੇ, ਸਾਡੇ ਵੀ ਹੈਗੇ ਸੱਜਣ ਬਹੁਤ ਆ ਬਾਹਰ, ਉਹਨਾਂ ਤੋਂ ਵੀ ਕਰਵਾਵਾਂਗੇ ਅਸੀਂ।
ਜੀ ਜੀ। ਹੂੰ ਹੂੰ ਮਤਲਬ ਕਿ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਦਾ ਅਜਿਹਾ ਕੋਈ ਗਲਤ ਰਿਕਾਰਡ ਨਹੀਂ ਹੈਗਾ ਪਿੰਡ ਦੇ ਵਿੱਚ ਵੀ, ਲੋੜ ਹੈ ਇਹਨਾਂ ਨੂੰ ਤਾਂ ਮਦਦ ਕਰਨੀ ਬਣਦੀ।
ਨਹੀਂ ਜੀ, ਨਹੀਂ ਕੋਈ ਗੱਲ ਕੋਈ ਇੱਦਾਂ ਨਹੀਂ, ਬਿਲਕੁਲ ਜੀ ਲੋੜਵੰਦ, ਬਿਲਕੁਲ ਲੋੜਵੰਦ ਆ ਜੀ। ਗ੍ਰੰਥੀ ਸਿੰਘ ਆ ਵਿਚਾਰਾ ਪਹਿਲਾਂ ਤੋਂ ਹੀ, ਬਹੁਤ ਵਧੀਆ ਪਰਿਵਾਰ ਆ ਇਹ।
ਹੂੰ ਹੂੰ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਜਸਕਮਲ ਸਿੰਘ ਹੈ ਜੀ, ਮੈਂ ਨੰਬਰਦਾਰ ਹਾਂ ਪਿੰਡ ਦਾ, ਮ- ਮੈਂਬਰ ਪੰਚਾਇਤ ਹਾਂ।
ਠੀਕ
ਇਹ ਸਾਡੇ ਸਾਬਕਾ ਸਰਪੰਚ ਆ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਡਾ ਨਾਮ ਕੀ ਸੀ?
ਕੁਲਵਿੰਦਰ ਸਿੰਘ ਜੀ।
ਤੇ ਕਿਵੇਂ ਵੇਖਦੇ ਜੀ, ਬੱਚੇ ਦਾ ਬੜਾ ਤਰਸ ਆਉਂਦਾ, ਉਹ ਮਾਂ ਤਾਂ ਵਿਚਾਰੀ ਰੋਈ ਜਾਂਦੀ ਆ।
ਹਾਂਜੀ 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 ਅਸੀਂ ਤਾਂ ਜਿੰਨਾ ਕਿ ਸਾਡੇ ਕੋਲ ਹਿੰਮਤ ਹੋ ਗਈ, ਅਸੀਂ ਵੱਧ ਤੋਂ ਵੱਧ ਆਪਣੇ ਪਿੰਡੋਂ ਵੀ ਕਰਾਂਗੇ।
ਹੂੰ।
ਬਾਕੀ ਸਾਡੇ ਯਾਰ ਦੋਸਤ ਜਾਂ ਸਾਡੀ ਫੈਮਿਲੀ ਵਗੈਰਾ ਜਿੱਦਾਂ ਵੀ ਹੈਗੀ, ਅਸੀਂ ਬਾਹਰੋਂ ਵੀ ਫੋਨ ਕਰਕੇ ਜਿੰਨੀ ਸਾਡੇ ਕੋਲ ਵੱਧ ਤੋਂ ਵੱਧ ਹੋਗੀ।
ਹੁਣ ਵੀਡੀਓ ਦੇਖਣ ਵਾਲਿਆਂ ਨੂੰ ਵੀ ਕਹਿੰਦੇ ਵੀ ਭਾਈ ਮਦਦ ਹੋਣੀ ਚਾਹੀਦੀ ਪਰਿਵਾਰ ਦੀ ਕਰੋ।
ਹਾਂਜੀ, ਪੂਰੀ ਮਦਦ ਹੋਣੀ ਚਾਹੀਦੀ ਜੀ, ਮਦਦ ਹੋਣੀ ਚਾਹੀਦੀ, ਹਾਂਜੀ।
ਬਿਲਕੁਲ ਹੋਣੀ ਚਾਹੀਦੀ ਹੈ ਜੀ।
ਹੂੰ
ਲੋੜਵੰਦ ਪਰਿਵਾਰ ਹੈ ਜੀ, ਬੱਚੇ ਦੀ ਜ਼ਿੰਦਗੀ ਆ,
ਹਾਂਜੀ ਹਾਂਜੀ।
ਹੂੰ।
ਵਿਚਾਰਾ ਛੋਟਾ ਜਿਹਾ ਜਵਾਕ ਆ। ਇਹਦਾ ਜਿੰਨਾ ਵੀ ਵੱਧ ਤੋਂ ਵੱਧ ਕੋਈ ਵੀ ਵੀਰ ਮਦਦ ਕਰਨੇ ਵਾਲਾ ਆ, ਜਿੱਦਾਂ ਭਾਜੀ ਨੇ ਕਿਹਾ, ਐਸਜੀਪੀਸੀ ਨੂੰ ਵੀ ਚਾਹੀਦਾ ਆ, ਸਿੱਖ ਸੰਸਥਾਵਾਂ ਹੋਰ ਵੀ ਹੈਗੀਆਂ ਆ, ਜਿਹੜਾ
ਅਜੇ ਤਾਂ ਉਹਨੂੰ ਕੋਈ ਦੇਖਿਆ ਨਹੀਂ ਹੈਗਾ ਨਾ। ਹਾਂਜੀ।
ਹਾਂਜੀ ਹਾਂਜੀ
ਲੋੜਵੰਦ ਪਰਿਵਾਰ ਆ ਉਹਦੀ ਮਦਦ ਕਰਨੀ ਚਾਹੀਦੀ ਆ। ਇਹਨਾਂ ਦਾ ਜਿਹੜਾ ਪੁਆਇੰਟ ਬਹੁਤ ਵਧੀਆ ਸੀ ਵੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹ ਇਸੇ ਕਰਕੇ ਹੋ ਰਿਹਾ, ਕਿਉਂਕਿ ਜਦੋਂ ਸਾਡੇ ਇਹਨਾਂ ਗ੍ਰੰਥੀ ਸਿੰਘਾਂ ਦੀ ਕਿਸੇ ਨੇ ਬਾਂਹ ਨਹੀਂ ਫੜਨੀ ਤਾਂ ਫਿਰ ਉਹ ਆ
ਹਾਂਜੀ ਹਾਂ।
ਮੁਸ਼ਕਿਲ ਹੈ ਫਿਰ।
ਦੂਸਰੇ ਪਾਸੇ ਨੂੰ ਚੱਲ ਜਾਂਦੇ ਲੋਕ।
ਹੂੰ।
ਇਹ ਆ ਜੀ।
ਸੋ ਬਿਲਕੁਲ ਜੀ, ਇਹ ਸਾਡੇ ਗ੍ਰੰਥੀ ਸਿੰਘ ਨੇ, ਇਸ ਤਰ੍ਹਾਂ ਨਹੀਂ ਇਹਨਾਂ ਦੇ ਨਾਲ ਹੋਣਾ ਚਾਹੀਦਾ। ਔਰ ਇੱਕ ਚੰਗੇ ਨੇ, ਨੇਕ ਸੁਭਾਅ ਦੇ ਮਾਲਕ ਨੇ। ਪਿੰਡ ਵਾਸੀ ਔਰ ਪ- ਪੰਚਾਇਤ ਮੈਂਬਰ ਔਰ ਨੰਬਰਦਾਰ ਸਾਹਿਬ ਇਸ ਗੱਲ ਦੀ ਗਵਾਹੀ ਵੀ ਭਰਦੇ ਆ। ਤੇ ਭੈਣ ਘਬਰਾਉਣਾ ਬਿਲਕੁਲ ਨਹੀਂ ਹੈਗਾ ਹੈ। ਹਾਂ, ਕੋ ਕੋਈ ਚੱਕਰ। ਇਹ ਜਿਹੜੀਆਂ ਬੇਟੀਆਂ ਕਿੰਨੇ ਕਿੰਨੇ ਸਾਲ ਦੀਆਂ?
ਇੱਕ ਤੇਰਾਂ ਸਾਲ ਦੀ, ਇੱਕ ਬਾਰਾਂ ਸਾਲ ਦੀ ਹੈ।
ਕਿੰਨਾ ਕੁ ਫਿਰੇ ਹੋ ਇਹ- ਇਹਦੇ ਇਲਾਜ ਦੇ ਲਈ? ਹੂੰ। ਨਾ ਨਾ ਮੇਰੀ ਭੈਣ, ਨਾ ਐਵੇਂ ਨਾ ਕਰ ਭੈਣੇ, ਬੱਚੇ ਦੇ ਮੂਹਰੇ ਤਾਂ ਘੱਟੋ ਘੱਟ ਨਹੀਂ ਨਾ, ਹੌਸਲਾ ਰੱਖੋ। ਮੈਨੂੰ ਪਤਾ ਭੈਣ, ਬੱਚੇ ਬਹੁਤ ਪਿਆਰੇ ਹੁੰਦੇ ਆ, ਚਾਹੇ ਇੱਕ ਹੋਵੇ ਚਾਹੇ ਤਿੰਨ ਹੋਵੇ, ਉਹ ਤਿੰਨੇ ਬਰਾਬਰ ਹੁੰਦੇ। ਪਰ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਛੋਟਾ ਤਾਂ ਵੈਸੇ ਹੀ ਬਹੁਤ ਲਾਡਲਾ ਹੁੰਦਾ ਸਾਰੇ ਪਰਿਵਾਰ ਦੇ ਵਿੱਚ, ਔਰ ਬੇਟਾ ਤੁਹਾਡਾ ਉਹ ਤੀਜਾ, ਉਸ ਚੀਜ਼ ਨੂੰ ਮੈਂ ਸਮਝ ਸਕਦਾ ਸਾਰੀਆਂ ਚੀਜ਼ਾਂ ਨੂੰ। ਵਾਹਿਗੁਰੂ ਕਰੇ ਸੱਚੇ ਪਾਤਸ਼ਾਹ, ਤੁਸੀਂ ਇਸੇ ਕਰਕੇ ਮੈਨੂੰ ਲੱਗਦਾ ਇੱਥੇ Guru Ki Rasoi ਦੇ ਵਿੱਚ ਪਰਮਾਤਮਾ ਨੇ ਤੁਹਾਨੂੰ ਭੇਜਿਆ ਤੇ ਸਾਨੂੰ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਸਾਡੇ ਦੇ ਉੱਤੇ ਤਰਸ ਕੀਤਾ ਵੀ ਸਾਡਾ ਵੀ ਕੋਈ ਪਤਾ ਨਹੀਂ ਪਾਪ ਹੀ ਕੱਟਣਾ ਵਾਹਿਗੁਰੂ ਨੇ ਜਿਹੜਾ ਅਸੀਂ ਇੱਥੇ ਆ ਗਏ ਹਾਂ ਜੀ। ਔਰ ਇਸ ਬੱਚੇ ਦੀ ਵਾਹਿਗੁਰੂ ਕਰੇ ਜ਼ਿੰਦਗੀ ਲੰਮੀ ਹੋਵੇ। ਔਰ ਹੈ ਨਾ ਪੁੱਤ, ਚੜ੍ਹਦੀ ਕਲਾ, ਖੇਡਦਾ ਵੀ ਹੁੰਦਾ ਤੂੰ?
ਹੁਣ ਜਿੱਦਾਂ ਡਾਕਟਰ ਨੇ ਥੋੜ੍ਹਾ ਮਨਾ ਕੀਤਾ ਹੈ ਅਤੇ ਬਾਅਦ ਵੇਲੇ ਕਹਿੰਦਾ ਵੀ ਮੈਂ ਹੁਣ ਕਦੇ ਖੇਡਣਾ ਹੀ ਨਹੀਂ ਹੈਗਾ।
ਅੱਛਾ, ਨਹੀਂ ਖੇਡੂੰਗਾ ਖੇਡੂੰਗਾ, ਤੂੰ ਭੱਜੂਗਾ ਪੁੱਤ, ਹੈਂ, ਸਭ ਕੁਝ ਕਰੇਗਾ ਤੂੰ। ਕੋਈ ਨਹੀਂ ਭਾਜੀ, ਦਿਲ ਨਾ ਛੋਟਾ ਕਰੋ ਬਾਈ,
ਬਸ ਵਾਹਿਗੁਰੂ 'ਤੇ ਭਰੋਸਾ ਜੀ, ਉਹਦੀ ਸੇਵਾ ਕਰਦੇ ਆ ਜੀ ਬਸ।
ਬਸ ਉਹਦੀ ਸੇਵਾ ਕਰਦੇ ਰਹੋ, ਗੁਰੂ ਸਾਹਿਬ ਨੇ ਆਪਣੇ ਆਪ ਫਲ ਦੇ ਦੇਣਾ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਸੋ ਮੇਰਾ ਵੀਰ ਜ਼ਰੂਰ ਮੇਰੀ ਬੇਨਤੀ ਆ ਮੇਰੇ ਭਰਾਵਾਂ ਨੂੰ, ਜਿੰਨਾ ਦੇ ਕਰ ਸਕਦੇ ਹੋ ਤੁਸੀਂ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਔਰ ਪੈਸਾ ਜਿਹੜਾ ਹੈਗਾ ਉਹਦੇ ਲਈ ਅਸੀਂ ਖਾਤਾ ਨੰਬਰ ਵੀ ਪਰਿਵਾਰ ਦਾ ਦਿੱਤਾ, ਠੀਕ ਹੈ ਜੀ, ਤੇ ਨਾਲ ਸਕੈਨਰ ਵੀ ਦੇ ਰਹੇ ਹਾਂ ਗੂਗਲ ਪੇ ਨੰਬਰ, ਉਸ ਉਹਦੇ ਵਿੱਚ ਮਾਇਆ ਪਾ ਕੇ ਆਪਾਂ ਸੁਖਮਨ ਸਿੰਘ ਦੀ ਜਾਨ ਜਿਹੜੀ ਹੈਗੀ ਆ ਉਹ ਬਚਾਈਏ, ਕਿਉਂਕਿ ਦਸ ਸਾਲ ਤੱਕ ਦਾ ਹੈਗਾ ਉਹਦੇ ਵਿੱਚ ਵਿੱਚ ਇਲਾਜ ਹੋ ਸਕਦਾ, ਉਸ ਤੋਂ ਬਾਅਦ ਨਹੀਂ ਫਿਰ ਇਹਦਾ ਇਲਾਜ ਸੰਭਵ ਨਹੀਂ ਹੈ। ਔਰ ਪਹਿਲੀ ਸਟੇਜ ਆ ਜੇ, ਨਹੀਂ ਤਾਂ ਫਿਰ ਇਹਦਾ ਇਲਾਜ ਇੱਕ ਵੀਰ ਫੌਜੀ ਵੀਰ ਆ, ਉਹਦਾ ਸਤਾਈ ਕਰੋੜ ਦਾ ਟੀਕਾ ਲੱਗਣਾ, ਉਹੀ ਬਿਮਾਰੀ ਹੈ ਸੇਮ, ਹਾਲੇ ਪਹਿਲੀ ਸਟੇਜ 'ਤੇ ਆ, ਇਸ ਕਰਕੇ ਜੇ ਸੰਭਾਲਿਆ ਜਾ ਸਕਦਾ। ਆਹ ਹੱਥ ਜੋੜੇ ਤੁਹਾਡੇ ਅੱਗੇ ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਇਹ ਨਾ ਸਮਝਿਓ ਵੀ ਤੁਸੀਂ ਸੇਵਾ ਕਰਤੀ, ਮੈਂ ਕਹਿੰਦਾ ਜਿਹਦੇ ਤੱਕ ਇਹ ਵੀਡੀਓ ਪਹੁੰਚੀ ਆ ਉਹ ਵੀਡੀਓ ਨੂੰ ਇਹ ਸਮਝ ਕੇ ਸ਼ੇਅਰ ਕਰਿਓ ਤੇ ਮਦਦ ਕਰਿਓ ਵੀ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਆਪ ਚੱਲ ਕੇ ਆਇਆ, ਸਾਨੂੰ ਮੌਕਾ ਦੇ ਰਿਹਾ। ਉਹ ਕੋਈ ਨਾ ਕੋਈ ਸਾਡਾ ਜਿਹੜਾ ਪਾਪ ਹੈ ਉਹ ਕੱਟਿਆ ਜਾਣਾ, ਜਾਂ ਆਰਥਿਕ ਤੌਰ 'ਤੇ ਅਸੀਂ ਤੰਗ ਆ ਤਾਂ ਉਹਦੇ ਲਈ ਵੀ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਵਾਹਿਗੁਰੂ ਮਿਹਰ ਕਰੂਗਾ, ਕੋਈ ਖਬਰ ਅਜਿਹੀ ਆਊਗੀ ਜਦੋਂ ਅਸੀਂ ਦੂਜੇ ਦੀ ਮਦਦ ਕਰਾਂਗੇ। ਆਪਣਾ ਬੱਚਾ ਸਮਝ ਕੇ ਮਦਦ ਕਰਿਓ ਪੰਜਾਬੀਓ। ਬਹੁਤ ਧੰਨਵਾਦ ਤੁਹਾਡਾ ਜੀ।